ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੇ ਮਰਨ ਵਰਤ ਦਾ 34ਵਾਂ ਦਿਨ ਆ ਤੇ ਕੱਲ 30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਹੈ। ਸਮਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ। ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਵੱਡੀ ਗਿਣਤੀ 'ਚ ਇਕੱਠੇ ਹੋਈਏ ਤੇ ਇਸ ਬੰਦ ਨੂੰ ਸਫਲ ਬਣਾਈਏ। ਜ਼ਿਲ੍ਹਾ ਗੁਰਦਾਸਪੁਰ ਦੇ ਕੁਝ ਪੁਆਇੰਟ ਮੈਂ ਤੁਹਾਨੂੰ ਨੋਟ ਕਰਾਉਣਾ ਆ, ਉਹਨਾਂ ਪੁਆਇੰਟਾਂ ਤੇ ਇਕੱਠੇ ਹੋਈਏ ਤੇ ਇਸ ਬੰਦ ਨੂੰ ਸਫਲ ਬਣਾਈਏ। ਗੁਰਦਾਸਪੁਰ ਬੱਬਰੀ ਬਾਈਪਾਸ, ਬਟਾਲਾ ਬਾਈਪਾਸ ਨੇੜੇ ਸੇਖੜੀ ਕਾਲਜ, ਧਾਰੀਵਾਲ, ਡੇਰਾ ਬਾਬਾ ਨਾਨਕ ਕਾਹਲਾਂਵਾਲੀ ਚੌਂਕ, ਕਲਾਨੌਰ ਟੀ ਪੁਆਇੰਟ, ਫਤਿਹਗੜ੍ਹ ਚੂੜੀਆਂ ਪੁਰਾਣਾ ਬੱਸ ਅੱਡਾ, ਸਠਿਆਲੀ ਪੁਲ ਕਾਹਨੂੰਵਾਨ ਅਤੇ ਦੀਨਾ ਨਗਰ ਟੀ ਪੁਆਇੰਟ। ਸਾਰੇ ਇਹਨਾਂ ਪੁਆਇੰਟਾਂ ਤੇ ਇਕੱਠੇ ਹੋਈਏ ਤੇ ਇਸ ਬੰਦ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।